ਇਹ ਨਹੀਂ ਆਇਆ ਵਰਿੰਦਰ ਵਗੈਰਾ ਨਹੀਂ ਆਇਆ? ਵਰਿੰਦਰ ਨੂੰ ਕਿਹਾ ਯਾਰ। ਇਹਨਾਂ ਕੋਲ ਵਰਿੰਦਰ ਨੂੰ ਬੁਲਾਓ, ਵਰਿੰਦਰ ਨੂੰ ਕਹੋ ਬੁਲਾਓ, ਵਰਿੰਦਰ ਦਾ ਹੀ ਬਣਿਆ ਪਿਆ। ਵਰਿੰਦਰ ਨੂੰ ਬੁਲਾਓ, ਵਰਿੰਦਰ ਦਾ ਬਣਿਆ ਪਿਆ ਤੇ ਮਨੀਸ਼ ਦਾ ਵੀ ਬਣਾ ਲਓ।
ਕਾਫੀ ਜਿਹੜੀ ਪੁਲਿਸ ਵੱਲੋਂ ਜਿਹੜੀ ਮੌਕੇ
ਜਿਨ੍ਹਾਂ ਦੇ ਸਾਈਨ ਕਰਾ ਲਓ।
ਦੇਖ ਸਕਦੇ ਹੋ ਕਿ ਜਿਹੜੀ
ਲਾ ਦਿੱਤੀਆਂ ਗਈਆਂ ਨੇ, ਜਿਹੜੀਆਂ
ਫਿਲਮਾਂ ਜਿਹੜੀਆਂ ਜਾਲੀਆਂ ਜਿਹੜੀਆਂ ਲਗਾਈਆਂ ਗਈਆਂ ਸੀ, ਉਹ ਪੁਲਿਸ
ਗੱਡੀ ਖਲਵਾ ਕੇ ਜਿਹੜੀਆਂ ਜਾਲੀਆਂ ਲੱਗੀਆਂ ਨੇ, ਲਵਾਈਆਂ ਜਾ ਰਹੀਆਂ ਔਰ ਜਲੰਧਰ ਪੁਲਿਸ ਪ੍ਰਸ਼ਾਸਨ ਜਿਹੜਾ ਐਕਸ਼ਨ ਮੋਡ ਦੇ ਉੱਪਰ ਨਜ਼ਰ ਆ ਰਿਹਾ ਔਰ ਜਿਹੜੀ ਹੈ ਗੱਡੀ ਜਿਹੜੀ ਚੈੱਕ
ਜਿਹੜੀ ਵੀ ਗੱਡੀ ਪਾਈ ਜਾਂਦੀ ਹੈ ਤਾਂ ਉਸ ਕਾਰਵਾਈ ਕੀਤੀ ਜਾ ਰਹੀ ਹੈ। ਦੇਖੋ, ਜਿਹੜੀਆਂ ਫਿਲਮਾਂ ਉਤਾਰੀਆਂ ਨੇ ਉਹ ਚੱਕ ਲਈਆਂ ਗਈਆਂ ਨੇ। ਦੇਖ ਸਕਦੇ ਹੋ ਤਸਵੀਰਾਂ ਰਾਹੀਂ ਤੁਹਾਨੂੰ ਦਿਖਾ ਰਹੇ ਹਾਂ।
ਤੇ ਦੇਖ ਸਕਦੇ ਹੋ ਕਿ ਜਿਹੜਾ ਰਸ਼ ਹੁੰਦਾ ਕਾਫੀ, ਜਿਹੜਾ ਰੈਸਟੋਰੈਂਟਾਂ ਦੇ ਵੀ ਔਰ ਮਾਰਕੀਟ ਦੇ ਵਿੱਚ ਵੀ ਕਾਫੀ ਰਸ਼ ਹੁੰਦਾ। ਉਸ ਮਾਰਕੀਟ ਦੀਆਂ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ।
ਸ਼ਰਾਬ ਵੀ ਪਿਆਈ ਜਾਂਦੀ ਹੈ।
ਚਲੋ ਭਾਈ, ਤੁਹਾਡੇ ਪੈਸੇ ਹੈਗੇ, ਠੀਕ ਹੈ ਜੀ।
ਇੱਕ ਇੱਧਰ ਨੂੰ ਸਲਿੱਪ ਕੱਟ ਕੇ ਦਿਖਾ, ਇੱਧਰ ਸਾਹਮਣੇ ਆ।
ਸਰ, ਟੋਰਚ ਮਾੜੀ ਸਾਈਡ ਤੇ।
ਓਕੇ।
ਦੋ ਹਜ਼ਾਰ ਠੀਕ ਹੈ ਜੀ, ਠੀਕ ਨੰਬਰ।
ਹਾਂਜੀ ਹਾਂਜੀ।
ਜਿੱਦਾਂ ਉਹ ਵਿਅਕਤੀ ਕਹਿ ਰਿਹਾ ਸੀ ਮੈਂ ਇੱਕ ਪੈਗ ਲਾਇਆ ਹੋਇਆ, ਪੈਗ ਵੀ ਲਾਇਆ ਹੋਇਆ।
ਜਿਹੜਾ ਨਾਲ ਬੈਠਾ ਪੈਗ ਲਾ ਸਕਦਾ
ਭਾਈ, ਮਾੜਾ ਫੋਨ ਪਿੱਛੇ ਕਰੋ।
ਜੀ।
ਜਿਹੜਾ ਡਰਾਈਵਰ ਸੀ ਉਹਨੇ ਉਹਨੇ
ਮਤਲਬ ਜਿਹੜਾ ਜਿਹੜਾ ਡਰਾਈਵ ਕਰ ਰਿਹਾ ਉਹਨੇ ਲਾਇਆ ਸੀ।
ਹਾਂਜੀ, ਉਹਨੇ ਉਹਨੇ ਚੈੱਕ ਕੀਤਾ ਸੀ, ਉਹਦਾ ਜ਼ੀਰੋ ਪਰਸੈਂਟ ਆਈ।
ਤੇ ਜਿਹੜੀ ਦੁਕਾਨਾਂ ਤੇ ਪਲਾਈ ਜਾ ਰਹੀ ਹੈ ਇੱਥੇ ਇਲੀਗਲ ਤੌਰ ਤੇ ਸ਼ਰਾਬ ਹੈ, ਮੋਸਟਲੀ ਸਾਰੇ ਦੁਕਾਨਦਾਰ ਨਹੀਂ, ਫਿਰ ਵੀ ਦੇਖੋ ਉਹ ਉਹੀ ਬੰਦ ਨਹੀਂ ਹੋਊਗਾ ਤੇ ਫਿਰ ਲੋਕ
ਸਾਡੇ ਸੀਨੀਅਰ ਅਫਸਰ ਜਵਾਬ ਦੇਣਗੇ। ਸਾਡੇ ਸੀਨੀਅਰ ਅਫਸਰ ਜਵਾਬ ਦੇਣਗੇ।
ਜਾਂ ਪਬਲਿਕ ਪਲੇਸ ਤੇ ਕੋਈ ਡਰਿੰਕ ਕਰਦਾ ਤਾਂ ਉਹਦੇ ਖਿਲਾਫ ਜਿਹੜੀ ਆ ਇਹ ਮੁਹਿੰਮ ਚਲਾਈ ਗਈ ਆ। ਜਿਹਨਾਂ ਨੂੰ ਜੇ ਕੋਈ ਪੀਂ- ਅਹ ਪਾਇਆ ਗਿਆ, ਪੀਂਦਾ ਪਾਇਆ ਗਿਆ, ਤਾਂ ਉਹਦੇ ਖਿਲਾਫ ਸਖਤ ਕਾਰਵਾਈ ਕੀਤੀ
ਸਰ, ਜਿਹੜੀਆਂ ਦੁਕਾਨਾਂ ਜਾਂ ਰੈਸਟੋਰੈਂਟਾਂ ਤੇ ਜਿਹੜੀ ਪਲਾਈ ਜਾਂਦੀ ਹੈ ਡਰਿੰਕ, ਜੇ ਉਹਨਾਂ ਦੇ, ਹਾਂਜੀ।
ਉਹ ਬਾਅਦ ਦੀ ਗੱਲ ਹੈ, ਜਿਹੜੀ ਆਪਾਂ ਹੁਣ ਕਰ ਰਹੇ ਹਾਂ।
ਮਤਲਬ ਜਿਹੜੀ ਗੱਡੀਆਂ ਦੇ ਵਿੱਚ।
ਕੋਈ ਆਥੋਰਾਈਜ਼ ਹੋਏਗਾ ਠੀਕ ਆ, ਅਦਰਵਾਈਜ਼
ਮਤਲਬ ਜਿਹੜਾ ਜਿਹਨਾਂ ਕੋਲ ਲਾਇਸੈਂਸ ਹੋਏਗਾ।
ਅੱਜ ਦੀ ਜਿਹੜੀ ਸਾਡੀ ਡਰਾਈਵ ਆ, ਅੱਜ ਦੀ ਡਰਾਈਵ ਸਾਡੀ ਇਹ ਹੈ ਕਿ ਜੇ ਕੋਈ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਦਾ ਗੱਡੀ 'ਚ ਬਹਿ ਕੇ ਡਰਿੰਕ ਕਰਦਾ, ਪਬਲਿਕ ਪਲੇਸ ਤੇ ਕੋਈ ਪੀਣ ਵਾਲਾ ਜਾਂ ਪਿਲਾਉਣ ਵਾਲਾ ਕੋਈ ਕਾਨੂੰਨ ਦੀ ਉਲੰਘਣਾ ਕਰਦਾ, ਤਾਂ ਉਹਦੇ ਖਿਲਾਫ ਸਖਤ ਕਾਰਵਾਈ।
ਜੀ, ਇਹ ਅੱਜ ਹਦਾਇਤਾਂ ਦਿੱਤੀਆਂ ਜਾ ਰਹੀਆਂ ਕਿ ਨਾਲ ਹੀ ਚਲਾਨ ਵੀ
ਨਹੀਂ, ਹਦਾਇਤ ਕੋਈ ਨਹੀਂ ਤੇ ਸਾਰੇ ਕਾਰਵਾਈ ਕੀਤੀ ਜਾਏਗੀ।
ਕਾਰਵਾਈ ਕੀਤੀ ਜਾ ਰਹੀ ਹੈ।
ਖਿਲਾਫ ਬੰਦ ਜਸਟ ਆਏ ਆ ਜੇ ਤਾਂ ਹੀ ਕਿਹਾ ਕਿ ਤੁਸੀਂ ਪੈਂਡਿੰਗ ਰੱਖੋ, ਵੇਟ ਕਰੋ ਤੁਸੀਂ।
ਜੀ ਸਰ, ਇੱਕ ਗੱਡੀ ਜਿਹੜੀ ਹੈ, ਇੱਕ ਗੱਡੀ ਜਿਹੜੀ ਫੋਰਚੂਨਰ ਲੈ ਗਏ ਨੇ, ਉਹਦੇ ਬਾਰੇ?
ਉਹਦੇ ਉਹਦੇ ਆਂਦੀ ਆ, ਆਪਾਂ ਉਹਨਾਂ ਗੱਡੀ 'ਚ ਉਹਨਾਂ 'ਚੋਂ ਪੀਂਦੇ ਨਹੀਂ, ਉਹ ਚੈੱਕ ਕਰਾਂਗੇ।
ਹੂੰ
ਜੇ ਉਹਨਾਂ ਦੀ ਅਹ, ਦਾਰੂ ਪੀਤੀ ਹੋਏਗੀ ਤਾਂ ਉਹਦਾ ਚਲਾਨ ਕੀਤਾ ਜਾਏਗਾ, ਜੇ ਕੋਈ ਹੋਰ ਅਹ, ਕਾਨੂੰਨੀ ਕਾਰਵਾਈ ਜੋ ਬਣਦੀ ਹੋਵੇ ਉਹਦੇ ਖਿਲਾਫ ਕਰ।
ਹੂੰ
ਮਤਲਬ ਹੁਣ ਤੱਕ ਸ਼ੱਕ ਦੇ ਦਾਇਰੇ ਦੇ ਵਿੱਚ ਉਹਨਾਂ ਨੂੰ ਲਿਆ ਗਿਆ?
ਨਹੀਂ, ਹਾਂ, ਆ ਗਿਆ ਇੱਥੇ ਹੀ ਨੇ। ਆਪਾਂ
ਠੀਕ ਹੈ ਸਰ।
ਠੀਕ ਠੀਕ ਹੈ ਸਰ, ਠੀਕ ਹੈ, ਠੀਕ।
ਅਲਕੋਮੀਟਰ ਨਾਲ ਚੈੱਕ ਕਰਾਂਗੇ ਉਹਨਾਂ ਦਾ, ਅਗਰ ਉਹਨਾਂ ਦੀ ਡਰਿੰਕ ਕੀਤੀ ਪਾਈ ਗਈ ਤਾਂ ਉਹਨਾਂ ਦਾ ਚਲਾਨ ਕੀਤਾ ਜਾਏਗਾ।
ਠੀਕ ਹੈ। ਤਸਵੀਰਾਂ ਤੁਹਾਨੂੰ।